ਕਦੇ ਆਪਾਂ ਵੀ ਜਾਗ ਪਈਏ ਕਿ ਗੁਰੂ ਨਾਨਕ ਦਾ ਉਹ ਘਰ ਸੀ ਜਿੱਥੋਂ ਕਿਸੇ ਦੀ ਝੋਲੀ ਖਾਲੀ ਨਹੀਂ ਹੋਈ। ਅੱਜ ਦੋ ਕੌਡੀਆਂ ਦੇ ਬੰਦੇ ਗੁਰੂ ਘਰ ਦੇ ਵਜ਼ੀਰਾਂ ਨੂੰ, ਰਾਗੀਆਂ ਨੂੰ, ਕੀਰਤਨੀਆਂ ਨੂੰ, ਬੁਲਾਰਿਆਂ ਨੂੰ ਕਹਿੰਦੇ ਐ ਸਾਡੇ ਵੱਲ ਆ ਜਾਓ, ਕਿਉਂ ਤਰਲੇ ਲੈਂਦੇ ਫਿਰਦੇ ਆ। ਮੈਂ ਮਾਫੀ ਚਾਹੁੰਦਾ ਏ, ਪੰਜ ਸੌ ਪਿੰਡ ਦਾ ਘਰ ਹੋਵੇ ਤੇ ਉਸ ਪਿੰਡ ਦਾ ਗ੍ਰੰਥੀ ਪੱਤਰਕਾਰ ਕੋ ਇੰਟਰਵਿਊ ਦੇ ਕੇ ਕਵੇ ਮੈਂ ਦੁਖੀ ਆ, ਇਦੋਂ ਵੱਡੀ ਨਮੋਸ਼ੀ ਕਿਹੜੀ ਸਾਡੇ ਲਈ ਆਖੋ ਹੋਏਗਾ। ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਜਿਹੜੇ ਪੰਜ ਸੌ ਪਿੰਡ ਦੇ ਵਿੱਚ ਵੱਡੇ ਵੱਡੇ ਆਪਾਂ ਸਾਰੇ ਰਹਿੰਦੇ, ਬੱਚੇ ਬਾਹਰ ਪੈਲੀ ਬੰਨੇ, ਆਪਾਂ ਟੌਰ ਨਾ ਸਾਡੇ ਨਗਰ ਦੇ ਗ੍ਰੰਥੀ ਦੀ ਇੰਟਰਵਿਊ ਆਵੇ ਤੇ ਸਾਨੂੰ ਡੁੱਬਣਾ ਚਾਹੀਦਾ ਏ ਵੀ ਸਤਿਗੁਰੂ ਕਿਰਪਾ ਕਰੇ। ਆਪਾਂ ਮਾਮੇ ਭੂਆ ਚਾਚੇ ਤਾਇਆਂ 'ਚ ਕਿੱਡੀ ਫੁਕਰੀ ਮਾਰਦੇ, ਭਾਵੇਂ ਕਿੱਲਾ ਪੈਲੀ ਵਿਕ ਜੇ ਪਰ ਫੁਕਰੀ ਨਹੀਂ ਛੱਡਦੇ। ਪਰ ਜਦੋਂ ਗੁਰੂ ਕਾ ਵਜ਼ੀਰ ਕਿਸੇ ਨਗਰ ਦਾ ਧਾਹਾਂ ਮਾਰਦਾ ਏ, ਉਹ ਨਗਰ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦਾ। ਕਦੇ ਗੌਰ ਕਰਿਓ, ਬਾਬੇ ਦੇ ਘਰੋਂ ਕੋਈ ਖਾਲੀ ਨਹੀਂ ਮੁੜਿਆ। ਅੱਜ ਕਿਹਦੀ ਨਜ਼ਰ ਲੱਗ ਗਈ ਕਿ ਬਾਬੇ ਕੇ ਦੂਜੇ ਬੂਹਿਆਂ ਤੇ ਮੰਗਣ ਜਾਣ? ਆਖੋ ਸਤਨਾਮ।